ਜਲਦੀ ਆ, ਜਲਦੀ ਆ, ਜਲਦੀ ਆ। ਸੈਂਟਰ ਨਾ ਛੱਡੀ। ਸਾਰੀ ਗੱਲ ਠੀਕ ਹੈ।
ਮਿਰਚਾਂ ਵੱਧ ਪਾ ਦੀ।
ਤੁਸੀਂ ਲਾਓ। ਪਿੱਛੇ ਕਰ, ਪਿੱਛੇ ਕਰ, ਪਿੱਛੇ ਕਰ। ਟਾਈਟ ਕਰ ਲੈਣਾ ਤੂੰ।
ਜੈ ਜੈ ਸ਼੍ਰੀ ਰਾਮ।
ਲੋ ਗੁਰੂ। ਭਾਈ, ਇੱਕ ਹੁਣ ਬਾਹਰ ਲੋ ਜੀ, ਆਪਾਂ ਮਿੱਠਾ ਪਾਉਂਦੇ ਨਹੀਂ।
ਉੱਪਰ ਹੀ ਦੇਖਦੇ ਆ, ਵੱਡੇ ਬੰਦੇ ਨੂੰ ਵੱਡੇ ਦੇਖਦੇ। ਤੁਸੀਂ ਸੋਚ ਨਹੀਂ ਸਕਦੇ ਵੀ ਖੱਤਰੇ ਵਾਲੇ ਜ਼ਮੀਨ ਵਾਲੇ ਨੂੰ ਦੇਖਦੇ।
ਆ ਗਿਆ। ਕਾਜ ਪਿੱਛੇ ਟਾਈਟ ਕਰ।
ਬਸ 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 ਬਸ।
ਵੀਰੇ, ਇੱਕ ਨਾਲ ਆਜੋ ਮਾੜਾ ਜਿਹਾ।
ਨਾਲ ਹੋ ਜਾਓ।
ਸਾਹਮਣੇ ਦੇਖਿਓ, ਹਾਂਜੀ। ਭਾਈ, ਭਾਈ, ਬਾਬਾ ਜੀ, ਹਲਕਾ ਕੈਮਰਾ ਪਿੱਛੇ। ਜਲਦੀ ਆ, ਜਲਦੀ ਆ, ਜਲਦੀ ਆ। ਸੈਂਟਰ ਨਾ ਛੱਡੀ। ਸਾਰੀ ਗੱਲ ਠੀਕ ਹੈ।
ਮਿਰਚਾਂ ਵੱਧ ਪਾ ਦੀ।
ਤੁਸੀਂ ਲਾਓ।
ਪਿੱਛੇ ਕਰ, ਪਿੱਛੇ ਕਰ, ਪਿੱਛੇ ਕਰ। ਟਾਈਟ ਕਰ ਲੈਣਾ ਤੂੰ।
ਜੈ ਜੈ ਸ਼੍ਰੀ ਰਾਮ।
ਲੋ ਗੁਰੂ। ਭਾਈ, ਇੱਕ ਹੁਣ ਬਾਹਰ ਲੋ ਜੀ, ਆਪਾਂ ਮਿੱਠਾ ਪਾਉਂਦੇ ਨਹੀਂ।
ਉੱਪਰ ਹੀ ਦੇਖਦੇ ਆ, ਵੱਡੇ ਬੰਦੇ ਨੂੰ ਵੱਡੇ ਦੇਖਦੇ। ਤੁਸੀਂ ਸੋਚ ਨਹੀਂ ਸਕਦੇ ਵੀ ਖੱਤਰੇ ਵਾਲੇ ਜ਼ਮੀਨ ਵਾਲੇ ਨੂੰ ਦੇਖਦੇ।
ਆ ਗਿਆ। ਕਾਜ ਪਿੱਛੇ ਟਾਈਟ ਕਰ।
ਬਸ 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 ਬਸ।
ਵੀਰੇ, ਇੱਕ ਨਾਲ ਆਜੋ ਮਾੜਾ ਜਿਹਾ।
ਨਾਲ ਹੋ ਜਾਓ।
ਸਾਹਮਣੇ ਦੇਖਿਓ, ਹਾਂਜੀ। ਭਾਈ, ਭਾਈ, ਬਾਬਾ ਜੀ, ਹਲਕਾ ਕੈਮਰਾ ਪਿੱਛੇ। ਜਲਦੀ ਆ, ਜਲਦੀ ਆ, ਜਲਦੀ ਆ। ਸੈਂਟਰ ਨਾ ਛੱਡੀ। ਸਾਰੀ ਗੱਲ ਠੀਕ ਹੈ।
ਮਿਰਚਾਂ ਵੱਧ ਪਾ ਦੀ।
ਤੁਸੀਂ ਲਾਓ।
ਪਿੱਛੇ ਕਰ, ਪਿੱਛੇ ਕਰ, ਪਿੱਛੇ ਕਰ। ਟਾਈਟ ਕਰ ਲੈਣਾ ਤੂੰ।
ਜੈ ਜੈ ਸ਼੍ਰੀ ਰਾਮ।
ਲੋ ਗੁਰੂ।
ਲੋ ਜੀ, ਆਪਾਂ ਮਿੱਠਾ ਪਾਉਂਦੇ ਨਹੀਂ।
ਉੱਪਰ ਹੀ ਦੇਖਦੇ ਆ, ਵੱਡੇ ਬੰਦਿਆਂ ਨੂੰ ਵੱਡੇ ਦੇਖਦੇ। ਤੁਸੀਂ ਸੋਚ ਨਹੀਂ ਸਕਦੇ ਵੀ ਖੰਦੜੇ ਵਾਲੇ ਜ਼ਮੀਨ ਵਾਲੇ ਨੂੰ ਦੇਖਦੇ।
ਆ ਗਿਆ। ਕਾਜ ਪਿੱਛੇ ਟਾਈਟ ਕਰ।
ਬਸ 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 ਬਸ।
ਵੀਰੇ, ਇੱਕ ਨਾਲ ਆਜੋ ਮਾੜਾ ਜਿਹਾ।
ਨਾਲ ਹੋ ਜਾਓ।
ਸਾਹਮਣੇ ਦੇਖਿਓ, ਹਾਂਜੀ। ਭਾਈ, ਭਾਈ, ਬਾਬਾ ਜੀ, ਹਲਕਾ ਕੈਮਰਾ ਪਿੱਛੇ।
ਇਹ ਪਿਤਾ ਜੀ ਇਹ ਇਹਨਾਂ ਦੇ।